ਮੈਂ Kiranjeet Singh Garhi, chairman national Dalit Mahapanchayat Punjab, general ਸਕੱਤਰ ਪੰਜਾਬ ਪ੍ਰਦੇਸ਼ Congress ਕਮੇਟੀ। ਅ, ਮੇਰੇ ਨਾਲ ਐਸਸੀ ਸੈੱਲ Congress ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਜੀ, ਅ, ਬੋਹੜ ਸਿੰਘ ਜੀ ਘਾਰੂ ਜੀ, ਦਬਲਜੀਤ ਜੀ, ਅ, ਆਪਣੇ ਹੂੰ ਜਸਵਿੰਦਰ ਜੀ ਘਾਰੂ ਸਾਹਿਬ, ਅ, ਇਹ ਸਾਥੀ ਸਾਰੇ ਅਸੀਂ ਬੈਠੇ ਹਾਂ। ਅ, ਮਸਲਾ ਇਹ ਹੈ ਕਿ Lok Sabha ਦਾ election ਹੋ ਰਿਹਾ ਹੈ ਤੇ ਪੂਰੇ ਦੇਸ਼ ਭਰ 'ਚ Faridkot ਸੀਟ ਦੀ ਚਰਚਾ ਹੋ ਰਹੀ ਹੈ। ਤੋਂ Faridkot ਸੀਟ ਤੋਂ Congress ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਅ, ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ, ਖੜਗੇ ਸਾਹਿਬ, ਰਾਹੁਲ ਗਾਂਧੀ ਜੀ ਤੇ ਪੰਜਾਬ Congress ਦੇ ਇੰਚਾਰਜ ਦਵਿੰਦਰ ਯਾਦਵ ਜੀ, ਸਮੁੱਚੀ ਲੀਡਰਸ਼ਿਪ ਅ, Faridkot ਸੀਟ ਦੇ ਬਾਰੇ 'ਚ ਖਾਸ ਤੌਰ ਤੇ ਅ, ਚਰਚਾ ਕਰ ਰਹੀ ਹੈ ਕਿ ਕਿਸ ਤਰ੍ਹਾਂ Faridkot ਸੀਟ ਨੂੰ ਜਿੱਤਿਆ ਜਾਵੇ, ਕਿਉਂਕਿ Faridkot ਸੀਟ ਜਿਹੜੀ ਹੈ ਬੜੀ ਅਹਿਮ ਸੀਟ ਹੈ। ਬਾਬਾ ਫਰੀਦ ਜੀ ਦੀ ਚਰਨ ਛੋਹ ਪਵਿੱਤਰ ਜਿਹੜੀ ਇਹ ਧਰਤੀ ਹੈਗੀ ਹੈ। ਸਭ ਤੋਂ ਪਹਿਲਾਂ ਇਸ ਧਰਤੀ ਨੂੰ ਮੈਂ ਸਲੂਟ ਕਰਦਾ, ਨਮਸਕਾਰ ਕਰਦਾ ਔਰ ਨਾਲ Congress ਪਾਰਟੀ ਇਸ ਗੱਲ ਤੇ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ ਕਿ Faridkot ਸੀਟ ਤੇ ਪੰਤਾਲੀ ਪਰਸੈਂਟ ਜਿਹੜਾ ਵੋਟ ਹੈ ਉਹ ਮਜ਼੍ਹਬੀ ਸਿੱਖ ਭਾਈਚਾਰੇ ਦਾ ਹੈ। ਮਾਝਾ ਔਰ ਮਾਲਵਾ ਮਜ਼੍ਹਬੀ ਸਿੱਖ ਬੈਲਟ ਹੈ ਔਰ ਸਤਾਹਠ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ ਹੈ ਉਹ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਹੈਗਾ, ਵਾਲਮੀਕੀ ਭਾਈਚਾਰਾ, ਇਹ ਉਹਨੂੰ ਪ੍ਰਭਾਵਿਤ ਕਰਦਾ ਹੈ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ Congress ਪਾਰਟੀ ਇਸ ਤੇ ਵਿਚਾਰ ਕਰ ਰਹੀ ਹੈ। ਸੋ ਮੈਂ ਵੀ ਅਪਲਾਈ ਕੀਤਾ ਹੈ, ਪਾਰਟੀ ਨੇ ਕਿਹਾ ਹੈ ਤੇ ਮੈਂ ਇਹ ਸੋਚਦਾ ਹਾਂ ਕਿ ਤੀਹ ਪੈਂਤੀ ਸਾਲ ਤੋਂ ਮੈਂ ਲਗਾਤਾਰ ਅ, ਦਲਿਤ ਸਮਾਜ ਦੇ ਲਈ, ਅ, ਮੁਲਾਜ਼ਮਾਂ ਲਈ, ਮਜ਼ਦੂਰਾਂ ਲਈ, ਮਹਿਲਾਵਾਂ ਲਈ, ਕਿਸਾਨਾਂ ਲਈ ਜਿੱਥੇ ਵੀ ਕੋਈ ਅੰਦੋਲਨ ਹੋਇਆ, ਅਸੀਂ ਸਾਰੀ ਟੀਮ ਨੇ ਉਸ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਜੇ Congress ਪਾਰਟੀ ਦੀ ਲੀਡਰਸ਼ਿਪ ਮੇਰਾ ਤੀਹ ਬੱਤੀ ਸਾਲ ਦਾ ਜਿਹੜਾ ਤਜਰਬਾ ਹੈ, ਰਾਮਵਿਲਾਸ ਪਾਸਵਾਨ ਜੀ ਦੇ ਨਾਲ ਮੈਂ ਰਿਹਾ ਔਰ ਹਰ ਮਹਿਕਮੇ 'ਚ ਹਾਈ ਪਾਵਰ ਕਮੇਟੀ ਦੇ ਵਿੱਚ ਮੈਂ ਰਿਹਾ, ਉਹ ਸਾਰੇ ਮਹਿਕਮਿਆਂ ਦੇ ਵਿੱਚ ਕੰਮ ਕਰਨ ਦਾ ਮੇਰਾ ਤਜਰਬਾ ਜਿਹੜਾ ਹੈਗਾ, ਸਮਾਜ ਦੀ ਸੇਵਾ ਕਰਨ ਦਾ ਜਿਹੜਾ ਤਜਰਬਾ ਹੈਗਾ, ਉਸ ਦਾ ਫਾਇਦਾ ਲੈਂਦੇ ਹੋਏ Congress ਪਾਰਟੀ ਦੇ ਪੰਜਾਬ ਪ੍ਰਧਾਨ ਤੇ ਸਮੁੱਚੀ Congress ਪਾਰਟੀ ਜੇਕਰ ਮੈਨੂੰ ਆਸ਼ੀਰਵਾਦ ਦਿੰਦੇ ਆ, ਮੈਨੂੰ ਮੌਕਾ ਦਿੰਦੇ ਆ, Congress ਦੀ ਹਾਈ ਕਮਾਂਡ ਮੈਨੂੰ Faridkot Lok Sabha ਤੋਂ election ਲੜਾਉਂਦੇ ਆ, ਮੈਂ ਉਮੀਦਵਾਰ ਬਣਦਾ, ਤਾਂ ਮੈਂ ਸਮਝਦਾ ਇਹ Faridkot Lok Sabha ਹਲਕੇ ਦੇ ਵੋਟਰਾਂ ਲਈ ਤੇ Faridkot ਲਈ ਮੇਰੇ ਵੱਲੋਂ ਜੋ ਸੇਵਾ ਕੀਤੀ ਜਾਣੀ ਹੈ, ਆਪਣੇ ਆਪ ਦੇ ਵਿੱਚ ਇੱਕ ਨਵਾਂ ਇਤਿਹਾਸ ਹੋਊਗਾ। ਤੇ Faridkot ਦੇ ਵਿੱਚ ਅੱਜ ਤੱਕ ਜਿੰਨੇ ਵੀ ਐਮਪੀ ਇਹ ਤੋਂ ਜਿੱਤੇ ਨੇ, ਉਹਨਾਂ ਐਮਪੀਆਂ ਦੇ ਨਾਲੋਂ ਕਿਤੇ ਵੱਧ ਚੜ੍ਹ ਕੇ ਅਸੀਂ Faridkot Lok Sabha ਹਲਕੇ ਦੀ ਸੇਵਾ ਕਰਾਂਗੇ। ਔਰ Lok Sabha ਹਲਕਾ Faridkot ਦਾ ਨਾਂ ਜੇ Faridkot Lok Sabha ਦੇ ਹਲਕੇ ਦੇ ਵੋਟਰ ਸਾਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਹੈ, ਤੁਸੀਂ ਦੇਖੋਗੇ ਹਰ ਸਮੇਂ ਪਾਰਲੀਮੈਂਟ ਹਲਕੇ ਦੇ ਵਿੱਚ ਹਰ ਸੈਸ਼ਨ 'ਚ Faridkot Lok Sabha ਹਲਕੇ ਦਾ ਨਾਂ ਗੂੰਜਿਆ ਕਰੇਗਾ।
ਗਹਿਰੀ ਸਾਹਿਬ, ਗਹਿਰੀ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਇਸ ਏਰੀਏ ਦੇ ਵਿੱਚ ਵਿਚਰ ਵੀ ਰਹੇ ਹੋ, ਪਾਰਟੀ ਤੋਂ ਦਾਅਵੇਦਾਰੀ ਵੀ ਠੋਕ ਰਹੇ ਹੋ। Faridkot ਹਲਕੇ ਦੇ ਲੋਕਾਂ ਨੂੰ ਕੀ ਆਸ਼ਵਾਸਨ ਦਿੰਦੇ ਹੋ ਕਿ ਜੇਕਰ ਤੁਹਾਨੂੰ ਪਾਰਟੀ ਨੁਮਾਇੰਦਾ ਬਣਾਉਂਦੀ ਹੈ ਔਰ ਉਸ ਤੋਂ ਬਾਅਦ ਤੁਹਾਨੂੰ ਲੋਕ ਫਤਵਾ ਵੀ ਦੇ ਦਿੰਦੇ ਆ, ਤਾਂ ਪ੍ਰਾਇਓਰਟੀ ਕਿਸ ਚੀਜ਼ ਨੂੰ ਰਹੇਗੀ?
Faridkot Lok Sabha ਹਲਕੇ ਦੇ ਵਿੱਚ ਸਭ ਤੋਂ ਜਿਹੜੀ ਪ੍ਰਾਇਓਰਟੀ ਸਾਡੀ ਰਹੂਗੀ ਐਜੂਕੇਸ਼ਨ ਤੇ ਜਿਹੜਾ ਇੱਥੇ ਦਾ ਮੈਡੀਕਲ ਕਾਲਜ ਹੈ। ਮੈਂ ਸਮਝਦਾ ਇੱਕ ਤਰ੍ਹਾਂ ਦਾ ਮੈਡੀਕਲ ਕਾਲਜ ਜਿਹੜਾ ਉਹ ਖਤਮ ਹੋਣ ਦੇ ਕਿਨਾਰੇ ਹੋਇਆ ਪਿਆ ਹੈ, ਕਿਸੇ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਤੋ Lok Sabha ਦੇ ਮੈਂਬਰ ਅਸੀਂ ਜੇ ਬਣਦੇ ਆ, ਸਭ ਤੋਂ ਵੱਧ ਪ੍ਰਾਇਓਰਟੀ ਸਾਡੀ ਹੋਊਗੀ ਇਸ ਗੱਲ ਲਈ ਕਿ ਐਜੂਕੇਸ਼ਨ ਜਿਹੜਾ ਸਿਸਟਮ ਹੈ ਇਹਦੇ ਵੱਲ ਧਿਆਨ ਦਿੱਤਾ ਜਾਵੇ, ਸਿਹਤ ਸਹੂਲਤਾਂ ਵੱਲ ਧਿਆਨ ਦਿੱਤਾ ਜਾਵੇ, ਬੇਰੁਜ਼ਗਾਰੀ ਵੱਲ ਧਿਆਨ ਦਿੱਤਾ ਜਾਵੇ। ਔਰ Congress ਪਾਰਟੀ ਦਾ ਜਿਹੜਾ ਏਜੰਡਾ, ਮੈਂ ਰਾਹੁਲ ਗਾਂਧੀ ਜੀ ਦਾ ਤੇ ਸਮੁੱਚੀ Congress ਪਾਰਟੀ ਦਾ ਧੰਨਵਾਦੀ ਹਾਂ ਇਸ ਗੱਲ ਲਈ ਜਿਨ੍ਹਾਂ ਨੇ ਇਸ ਇਹ ਏਜੰਡੇ ਦੇ ਵਿੱਚ ਰੱਖਿਆ ਕਿ ਅਸੀਂ ਇਹ ਗੱਲ ਕਹਿੰਦੇ ਹੁੰਦੇ ਸੀ, ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ, ਚਾਹੇ S C, S T, O B C, general ਵਰਗ ਦੇ ਜਿਹੜੇ ਲੋਕ ਆ, ਜਿਹਦੀ ਜਿੰਨੀ ਪਾਪੂਲੇਸ਼ਨ ਹੈਗੀ ਆ ਉਹਨੂੰ ਉਨੀ ਹਿੱਸੇਦਾਰੀ ਮਿਲੂਗੀ। ਮੈਂ ਲੰਗੇ ਲੰਬੇ ਸਮੇਂ ਤੋਂ ਇਹ ਮੰਗ ਉਠਾਉਂਦਾ ਆ ਰਿਹਾ ਕਿ ਮਜ਼ਦੂਰਾਂ ਦਾ ਬੀਮਾ ਹੋਣਾ ਚਾਹੀਦਾ। Congress ਪਾਰਟੀ ਨੇ ਆਪਣੇ ਏਜੰਡੇ ਦੇ ਵਿੱਚ ਰੱਖਿਆ ਕਿ ਪੱਚੀ ਲੱਖ ਰੁਪਈਏ ਦਾ ਇਲਾਜ ਬੀਮਾ ਮਜ਼ਦੂਰ ਵਰਗ ਦਾ ਕੀਤਾ ਜਾਊਗਾ। Congress ਪਾਰਟੀ ਨੇ ਮਹਿਲਾਵਾਂ ਦੇ ਲਈ ਆਮ ਆਦਮੀ ਪਾਰਟੀ ਵਾਂਗੂ ਝੂਠ ਨਹੀਂ ਬੋਲਿਆ, ਉਹਨਾਂ ਨੇ ਕਿ ਇੱਕ ਲੱਖ ਰੁਪਈਆ ਮਹਿਲਾਵਾਂ ਨੂੰ ਪੈਰਾਂ ਤੇ ਖੜ੍ਹੇ ਕਰਨ ਵਾਸਤੇ ਅਸੀਂ ਦੇਵਾਂਗੇ। ਤੇ ਇਸ ਤਰ੍ਹਾਂ ਪੰਜ ਨਿਆਂ ਜਿਹੜੇ Congress ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਗੱਲ ਹੈ।
ਦੋ ਸੈਲੀਬ੍ਰਿਟੀ ਉਮੀਦਵਾਰ ਨੇ ਦੋ ਵੱਡੀਆਂ, ਜਿਹੜੇ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ, ਉਹਨਾਂ ਨਾਲ ਕਿਵੇਂ ਨਜਿੱਠੋਗੇ ਜੇਕਰ ਤੁਹਾਨੂੰ ਮੌਕਾ ਮਿਲਦਾ?
ਦੇਖੋ, ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਕਲਾਕਾਰ ਜਿਹੜਾ ਹੈਗਾ ਉਹ ਕਲਾਕਾਰੀ ਕਰ ਸਕਦਾ ਹੈ, ਸਟੇਜ ਦੇ ਉੱਤੇ ਗਾਉਣਾ ਅਲੱਗ ਚੀਜ਼ ਹੈ ਔਰ ਪਾਰਲੀਮੈਂਟ ਦੇ ਵਿੱਚ ਜਾ ਕੇ ਲੋਕਾਂ ਦੇ ਮੁੱਦੇ ਉਠਾਉਣਾ ਉਹ ਇੱਕ ਅਲੱਗ ਚੀਜ਼ ਹੈ। ਪਹਿਲਾਂ ਤਾਂ ਪੰਜਾਬ ਦੇ ਲੋਕ ਇਸ ਗੱਲ ਤੇ ਪਛਤਾ ਰਹੇ ਹੈ ਕਿ ਇੱਕ ਚੁਟਕਲੇਬਾਜ਼ ਨੂੰ ਉਹਨਾਂ ਨੇ ਮੁੱਖ ਮੰਤਰੀ ਬਣਾਤਾ ਤੇ ਉਹ ਮੁੱਖ ਮੰਤਰੀ ਅੱਜ ਵੀ ਚੁਟਕਲੇ ਸੁਣਾ ਕੇ ਲੋਕਾਂ ਨੂੰ ਖੁਸ਼ ਕਰ ਰਿਹਾ। ਜਦੋਂ ਵੀ ਕਿਤੇ ਬੋਲਦੇ ਆ ਤੇ ਉਹ ਦੂਜੇ ਗੱਲ ਦਾ ਜਵਾਬ ਚੁਟਕਲੇ 'ਚ ਦੇ ਰਿਹਾ। ਅੱਜ ਇਹਨਾਂ ਨੇ ਕਿਹਾ ਸੀ ਅਸੀਂ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ, ਵੈਸੇ ਇਹ ਮੁੱਦਾ ਨਹੀਂ ਹੈ। ਇਹਨਾਂ ਨੇ ਕਿਹਾ ਬੇਰੁਜ਼ਗਾਰੀ ਖਤਮ ਕਰਾਂਗੇ, ਇਹਨਾਂ ਨੇ ਕਿਹਾ ਪੱਕੀਆਂ ਨੌਕਰੀਆਂ ਕਰਾਂਗੇ। ਕਿਹੜੀ ਨੌਕਰੀ ਪੱਕੀ ਕਰਤੀ?
ਸਿਰਫ ਮਸ਼ਹੂਰੀਆਂ ਵਾਲੀ ਸਰਕਾਰ ਹੈ।
ਕਹਿੰਦੇ ਚੁਤਾਲੀ ਹਜ਼ਾਰ ਨੌਕਰੀ ਦਿੱਤੀ ਹੈ।
ਕਿੱਥੇ ਦਿੱਤੀ ਹੈ ਜੀ? ਇੱਕ ਵੀ ਦਿਖਾ ਦੇਣ ਕਿਸੇ ਮਹੱਲੇ 'ਚ ਜਿੱਥੇ ਇਹ ਜਾਂਦੇ ਆ। ਫਿਰ ਲੋਕ ਇਹਨਾਂ ਦੇ ਮਗਰ ਕਿਉਂ ਪੈਂਦੇ ਆ? ਇਹਨਾਂ ਨੇ ਝੂਠ ਬੋਲਿਆ, ਵੱਡੇ ਵੱਡੇ ਬੋਰਡ ਲਾਏ ਤੇ ਲੋਕ ਇਹਨਾਂ ਨੂੰ ਹੁਣ ਨੌਜਵਾਨ ਖੜੇ ਹੋ ਕੇ ਪੁੱਛਦੇ ਆ ਕਿ ਜਿਹੜਾ ਉੱਥੇ ਜਦੋਂ ਇਹ ਜਾਂਦੇ ਆ ਤੇ ਲੋਕ ਇਹਨਾਂ ਦੇ ਮਗਰ ਪੈਂਦੇ ਆ, ਦੱਸੋ ਸਾਡੇ ਪਿੰਡ ਚੋਂ ਕਿਹਨੂੰ ਨੌਕਰੀ ਦਿੱਤੀ ਹੈ? ਲੋਕ ਤਾਂ ਕਹਿੰਦੇ ਸਾਡੇ ਪਿੰਡ ਚੋਂ ਚੌਕੀਦਾਰ ਕੋਈ ਨਹੀਂ ਲੱਗਿਆ। ਇਹਨਾਂ ਕੋਲ ਜਵਾਬ ਕੋਈ ਨਹੀਂ। ਸੋ ਇਹਨਾਂ ਇਹ ਮਸ਼ਹੂਰੀਆਂ ਵਾਲੀ ਸਰਕਾਰ ਹੈ। ਇਹਨਾਂ ਨੇ ਬੋਰਡ ਬੂਰਡ ਲਾ ਕੇ ਸਾਰਾ ਕਰ ਲਿਆ ਕੰਮ। ਜਿਹੜੇ ਸੈਲੀਬ੍ਰਿਟੀ ਹੈ, ਉਹਨਾਂ ਦਾ ਵਿਚਾਰਿਆਂ ਦਾ ਕੰਮ ਇਹ ਹੈ ਕਿ ਉਹਨਾਂ ਨੂੰ ਗਾਉਣਾ ਚਾਹੀਦਾ ਹੈ। ਜੇ ਆਪਾਂ ਇਹ ਗੱਲ ਕਹੀਏ ਕਿ ਕਿਸਾਨ ਸੁਨਿਆਰੇ ਵਾਲਾ ਕੰਮ ਕਰ ਸਕਦਾ, ਨਹੀਂ ਕਰ ਸਕਦਾ। ਜਿਹੜਾ ਸੁਨਿਆਰਾ ਭਾਈਚਾਰਾ ਕੰਮ ਕਰਦਾ, ਉਹ ਸੁਨਿਆਰਾ ਭਾਈਚਾਰਾ ਹੀ ਆਪਦਾ ਕੰਮ ਕਰ ਸਕਦਾ। ਜਿਹੜਾ ਤਰਖਾਣ ਭਾਈਚਾਰਾ ਕੰਮ ਕਰਦਾ, ਉਹ ਉਹੀ ਕੰਮ ਕਰ ਸਕਦਾ। ਜਿਹੜਾ ਇੱਕ ਮਜ਼ਦੂਰ ਦਿਹਾੜੀ ਵਾਲਾ, ਜਿਹੜਾ ਖੇਤ ਮਜ਼ਦੂਰ ਆ, ਉਹ ਖੇਤੀ ਮਜ਼ਦੂਰੀ ਦਾ ਕੰਮ ਕਰ ਸਕਦਾ। ਜਿਹੜਾ ਫੈਕਟਰੀ 'ਚ ਮਜ਼ਦੂਰ ਆ, ਉਹ ਫੈਕਟਰੀ ਦੇ ਵਿੱਚ ਹੀ ਕੰਮ ਕਰ ਸਕਦਾ। ਮਤਲਬ ਜਿਹੜਾ ਬੰਦਾ ਜਿਸ ਖੇਤਰ 'ਚ ਕੰਮ ਕਰਦਾ, ਉਹ ਉਹੀ ਕੰਮ ਹੀ ਕਰ ਸਕਦਾ। ਹੁਣ ਤੁਸੀਂ ਪੱਤਰਕਾਰ ਭਰਾ ਹੋ, ਜਿਹੜੇ ਪ੍ਰੈਸ ਰਿਪੋਰਟਰ ਭਰਾ ਹੈਗੇ ਆ, ਜਿਹੜਾ ਕੰਮ ਤੁਸੀਂ ਕਰ ਸਕਦੇ ਆ ਉਹ ਕੰਮ ਅਸੀਂ ਨਹੀਂ ਕਰ ਸਕਦੇ। ਜਿਹੜਾ ਕੰਮ ਅਸੀਂ ਕਰ ਸਕਦੇ ਆ ਉਹ ਕੰਮ ਤੁਸੀਂ ਨਹੀਂ ਕਰ ਸਕਦੇ। ਉਹ ਕਹਿੰਦੇ ਜਿਸਕਾ ਕਾਮ ਉਸੀ ਕੋ ਸਾਜੇ। ਆਪ ਆਮ ਕਹਾਵਤ ਹੈ, ਜਿਸਕਾ ਕੰਮ, ਜਿਹਦਾ ਕੰਮ ਜਿਹੜਾ ਹੈਗਾ ਉਹ ਉਸੇ ਕੰਮ 'ਚ ਹੀ ਜਿਹੜਾ ਉਹ ਨਿਪੁੰਨ ਹੋ ਸਕਦਾ ਹੈ। ਸੋ ਇਹ ਕਲਾਕਾਰਾਂ ਨੂੰ ਲਿਆ ਕੇ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਕੇ, ਪਾਰਲੀਮੈਂਟ ਇੱਕ ਬਹੁਤ ਵੱਡੀ ਪੰਚਾਇਤ ਹੈਗੀ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਇਹ ਲੋਕਤੰਤਰ ਬਣਾਇਆ, ਜਿਹੜਾ ਭਾਰਤੀ ਸੰਵਿਧਾਨ ਬਚਾਇਆ, ਉਹ ਬਣਾਇਆ, ਉਹ Congress ਪਾਰਟੀ ਇਹ ਏਜੰਡਾ ਲੈ ਕੇ ਚੱਲ ਰਹੀ ਹੈ। ਕਿਉਂਕਿ ਬੀਜੇਪੀ, ਮੈਂ ਤਾਂ ਇਹ ਗੱਲ ਕਹੂੰਗਾ ਕਿ ਬੀਜੇਪੀ ਦੇ ਵਿੱਚ ਜਿਹੜੇ ਬੰਦੇ ਐਸਸੀ ਸਮਾਜ ਨਾਲ, ਬੀਸੀ ਸਮਾਜ ਨਾਲ, ਮਿਨੋਰਟੀ ਸਮਾਜ ਨਾਲ ਖੜੇ ਆ, ਉਹਨਾਂ ਨੂੰ ਬੀਜੇਪੀ ਦੇ ਵਿੱਚ ਕੰਮ ਕਰਨ ਤੋਂ, ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਕਿਉਂਕਿ ਬੀਜੇਪੀ ਏਜੰਡਾ ਲੈ ਕੇ ਚੱਲੀ ਹੈ ਕਿ ਸੰਵਿਧਾਨ ਬਦਲਣਾ ਹੈ। ਹੁਣ ਤੁਸੀਂ ਦੇਖਿਆ ਹੋਣਾ ਕੱਲ੍ਹ ਇਹਨਾਂ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹ Congress ਪਾਰਟੀ ਨੇ ਜਿਹਦੇ ਮੈਨੀਫੈਸਟੋ ਜਾਰੀ ਕੀਤਾ ਹੈ, ਉਹ 'ਚ ਸੋਨੀਆ ਗਾਂਧੀ ਜੀ ਖੜੇ ਆ, ਉਹ 'ਚ ਖੜਗੇ ਸਾਹਿਬ ਖੜੇ ਆ, ਉਹ 'ਚ ਰਾਹੁਲ ਗਾਂਧੀ ਜੀ ਖੜੇ ਆ, ਉਹ 'ਚ ਹੋਰ ਸੀਨੀਅਰ ਲੀਡਰਸ਼ਿਪ ਖੜੀ ਹੈ। ਤੇ ਇਹਨਾਂ ਨੇ ਜਾਰੀ ਕੀਤਾ ਹੈ ਸਿਰਫ ਓਨਲੀ ਮੋਦੀ, ਇਕੱਲੇ ਮੋਦੀ ਜੀ ਦੀ ਫੋਟੋ ਲੱਗੀ ਹੈ। ਇਹਦਾ ਮਤਲਬ ਇੱਥੇ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੇ ਆ ਤੇ ਡਿਕਟੇਟਰਸ਼ਿਪ ਜਿਹੜੀ ਹੈ ਉਹ ਬਹੁਤ ਵੱਡਾ ਖਤਰਾ ਹੈ ਐਸਸੀ, ਬੀਸੀ, ਓਬੀਸੀ, ਮਿਨੋਰਟੀ ਤੇ ਦੇਸ਼ ਦੇ ਲੋਕਾਂ ਲਈ। ਤੋਂ ਸਾਡਾ ਜੇ Lok Sabha Faridkot ਦੇ ਵਿੱਚ ਮੈਨੂੰ ਮੌਕਾ ਮਿਲਦਾ ਹੈ, ਪਾਰਲੀਮੈਂਟ ਵਿੱਚ ਜਾਂਦੇ ਹਾਂ, ਤਾਂ ਸਭ ਤੋਂ ਪਹਿਲਾ ਏਜੰਡਾ ਸਾਡਾ ਹੋਊਗਾ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਅਸੀਂ ਭਾਰਤ ਦਾ ਸੰਵਿਧਾਨ ਕਿਸੇ ਵੀ ਕੀਮਤ ਤੇ ਬਦਲਣ ਨਹੀਂ ਦਿੰਦੇ ਦੇਵਾਂਗੇ, ਲੋਕਤੰਤਰ ਨੂੰ ਬਚਾਵਾਂਗੇ, ਐਜੂਕੇਸ਼ਨ ਦੇ ਉੱਤੇ ਪਹਿਰਾ ਦੇਵਾਂਗੇ, ਬੇਰੁਜ਼ਗਾਰੀ ਖਤਮ ਕਰਨ ਦੇ ਉੱਤੇ ਕੰਮ ਜਿਹੜਾ ਹੈਗਾ Congress ਪਾਰਟੀ ਕਰੇਗੀ। ਔਰ Congress ਪਾਰਟੀ ਨੇ ਜਿਹੜੀਆਂ ਨਿਆਂ ਪੱਤਰ ਜਾਰੀ ਕੀਤਾ ਉਹਨੂੰ ਹੂਬਹੂ ਲਾਗੂ ਕਰਨਾ ਹੈ। ਔਰ ਮੈਂ ਕਹਾਂ ਤਾਂ ਬਹੁਤ ਵੱਡੀ ਗੱਲ ਹੋਣੀ ਹੈ, ਪਰ ਇੱਕ ਵਾਰ Lok Sabha Faridkot ਤੋਂ Congress ਪਾਰਟੀ ਮੇਰੇ ਤੇ ਭਰੋਸਾ ਕਰਕੇ ਜੇਕਰ ਮੈਨੂੰ ਇੱਥੇ ਚੋਣ ਲੜਨ ਵਾਸਤੇ ਭੇਜਦੇ ਆ, ਇਹ ਗਰੰਟੀ ਹੈ ਕਿ Faridkot Lok Sabha ਦੇ ਵਿੱਚ ਮੈਂ ਲੰਬੇ ਸਮੇਂ ਤੋਂ ਵਿਚਰਦਾ ਆ ਰਿਹਾ ਔਰ Faridkot ਦੇ ਵਿੱਚ ਵੀ ਬਹੁਤ ਸਾਰੇ ਐਜੀਟੇਸ਼ਨਾਂ, ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿੱਥੇ ਅਸੀਂ ਡਟ ਕੇ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ Faridkot Lok Sabha ਹਲਕੇ ਦੇ ਲੋਕ ਮੇਰੇ ਤੇ ਭਰੋਸਾ ਕਰਨਗੇ। ਤੇ ਮੈਂ ਪਾਰਲੀਮੈਂਟ ਹਲਕੇ ਦੇ ਵਿੱਚ ਗਿਆ, Congress ਪਾਰਟੀ ਨੇ ਭਰੋਸਾ ਜਤਾਇਆ ਤੇ ਮੈਂ Congress ਪਾਰਟੀ ਦਾ ਭਰੋਸਾ ਤੇ Lok Sabha ਹਲਕਾ Faridkot ਦੇ ਵੋਟਰਾਂ ਦਾ ਸਮਝੌਤਾ ਕਿਸੇ ਵੀ ਕੀਮਤ ਤੇ, ਮਤਲਬ ਜਿਹੜਾ ਭਰੋਸਾ ਮੇਰੇ ਤੇ ਵਿਸ਼ਵਾਸ ਜਿਹੜਾ ਕਰਨਗੇ, ਉਸ ਨੂੰ ਦੁੱਗਣਾ ਮੁੱਲ ਨਾਲ ਮੋੜਾਂਗੇ, ਟੁੱਟਣ ਨਹੀਂ ਦੇਵਾਂਗੇ ਕਿਸੇ ਦਾ ਭਰੋਸਾ।
ਦੇਖੋ ਜੀ, ਅਸੀਂ ਜ਼ਿਲ੍ਹਾ ਕਾਂਗਰਸ ਕ- ਪਾਰਟੀ ਦੇ ਵੱਲੋਂ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਵੱਲੋਂ ਪੂਰਨ ਤੌਰ ਤੇ ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜੇਕਰ ਇਹਨਾਂ ਨੂੰ ਟਿਕਟ ਦੇ ਕੇ ਨਵਾਜਦੀ ਹੈ ਤਾਂ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਬਿਨਾਂ ਕਿਸੇ ਧੜੇਬੰਦੀ ਤੋਂ, ਪਾਰਟੀਬਾਜ਼ੀ ਤੋਂ, ਧੜੇਬੰਦੀ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਦੀ ਮਦਦ ਕਰਾਂਗੇ। ਵੈਸੇ ਵੀ ਕਾਂਗਰਸ ਪਾਰਟੀ ਦਾ ਜੋ ਕਲਚਰ ਆ, ਕਾਂਗਰਸ ਪਾਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਡਿਕਟੇਟਰਸ਼ਿਪ ਨਹੀਂ ਹੈ। ਕਾਂਗਰਸ ਪਾਰਟੀ ਹੀ ਇੱਕੋ ਇੱਕ ਕਾਂ- ਅਹ ਜੋ ਪਾਰਟੀ ਹੈ ਦੇਸ਼ ਦੇ ਵਿੱਚ, ਜਿੱਥੇ ਹਰ ਇੱਕ ਵਿਅਕਤੀ ਨੂੰ ਟਿਕਟ ਮੰਗਣ ਦਾ ਅਧਿਕਾਰ ਹੈ, ਪਾਰਟੀ ਦੇ ਵਿੱਚ ਵੀ ਲੋਕਤੰਤਰ ਹੈ। ਸੋ ਮੈਂ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਕਾਂਗਰਸ ਪਾਰਟੀ ਫੈਸਲਾ ਲਊਗੀ, ਜਿਸ ਨੂੰ ਵੀ ਟਿਕਟ ਦੇ ਕੇ ਨਵਾਜੂਗੀ ਪਾਰਟੀ, ਜ਼ਿਲ੍ਹਾ ਕਾਂਗਰਸ ਕਮੇਟੀ ਪੱਬਾਂ ਭਾਰ ਹੋ ਕੇ ਸਭ ਤੋਂ ਵੱਧ ਲੀਡ ਦੇ ਨਾਲ ਜਿਤਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਤੇ ਸੈਂਟਰ ਦੇ ਵਿੱਚ ਇਸ ਗੱਲ ਦੀ ਮਿਸਾਲ ਜ਼ਰੂਰ ਬਣੂਗੀ ਕਿ Faridkot ਹਲਕੇ ਦੇ ਜੋ ਲੋਕਾਂ ਨੇ ਇੰਨੀ ਵੱਧ ਚੜ੍ਹ ਕੇ ਜੋ ਮਦਦ ਕੀਤੀ ਹੈ, ਇਹ ਇੱਕ ਮਿਸਾਲ ਬਣੂਗੀ।
ਮੈਂ Lakhvir Singh Lakha, chairman S C department, ਜ਼ਿਲ੍ਹਾ ਕਾਂਗਰਸ ਕਮੇਟੀ Faridkot.
ਅਹ ਲਖਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜੇਕਰ ਪਾਰਟੀ ਅਹ, ਕਿਰਨਜੀਤ ਸਿੰਘ ਗਹਿਰੀ ਨੂੰ ਟਿਕਟ ਦਿੰਦੀ ਹੈ ਤਾਂ ਕਿੱਦਾਂ ਦਾ ਮਾਹੌਲ ਰਹੇਗਾ, ਕਿੱਦਾਂ ਜ਼ਿਲ੍ਹਾ ਕਾਂਗਰਸ ਕਮੇਟੀ ਜਾਂ ਤੁਹਾਡਾ ਐਸਐਸਐਲ ਕੀ ਸਪੋਰਟ ਕਰੇਗਾ?
ਦੇਖੋ ਜੀ, ਸੀਟ ਹੀ ਐਸਸੀ ਡਿਪਾਰਟਮੈਂਟ ਦੀ ਹੈ ਤੇ ਐਸਸੀ ਡਿਪਾਰਟਮੈਂਟ ਤਾਂ ਸਪੋਰਟ ਕਰੂਗਾ ਹੀ ਕਰੂਗਾ। ਅਦਰਵਾਇਜ਼ ਟਿਕਟ ਮੰਗਣਾ ਹਰ ਇੱਕ ਬੰਦੇ ਦਾ ਅਧਿਕਾਰ ਆ ਤੇ ਟਿਕਟ ਦੇਣਾ ਪਾਰਟੀ ਹਾਈ ਕਮਾਂਡ ਦਾ ਕੰਮ ਆ। ਪਾਰਟੀ ਹਾਈ ਕਮਾਂਡ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਚੰਗੇ ਇਨਸਾਨ, ਜਿਵੇਂ ਗਹਿਰੀ ਸਾਹਿਬ ਹੋ ਗਏ ਜਾਂ ਕੋਈ ਹੋਰ ਚੰਗੇ ਇਨਸਾਨ ਨੂੰ ਇੱਕ ਮੌਕਾ ਮਿਲੇ ਤਾਂ ਕੋਈ ਸਾਥੋਂ ਅਸੀਂ ਇਹਨਾਂ ਦੀ ਮਦਦ ਵੀ ਕਰਾਂਗੇ, ਪੂਰੀ ਠੋਕ ਕੇ ਮਦਦ ਕਰਾਂਗੇ, ਦਿਨ ਰਾਤ ਇੱਕ ਕਰਾਂਗੇ ਔਰ ਜਿਤਾ ਕੇ ਘੱਲਾਂਗੇ, ਇਹ ਵੀ ਵਿਸ਼ਵਾਸ ਆ। ਕਿਉਂਕਿ Faridkot ਹਲਕੇ ਨੂੰ ਇੱਕ ਹਰੇਕ ਪਾਰਟੀ ਨੇ ਜਿਵੇਂ ਉਹ ਮਜ਼ਾਕ ਬਣਾਤਾ, ਕੋਈ ਕਲਾਕਾਰ ਲਿਆ ਕੇ ਠੱਲ ਦਿੰਦਾ, ਕੋਈ ਕੋਈ ਕਲਾਕਾਰ ਲਿਆ ਕੇ ਠੱਲ ਦਿੰਦਾ। ਇਹਦਾ ਸੀਟ ਇੱਕ ਐਸੀ ਕਰਕੇ ਮਜ਼ਾਕ ਬਣਾਇਆ।
ਕਲਾਕਾਰ ਤਾਂ ਪਹਿਲਾਂ ਤੁਹਾਡੀ ਕਾਂਗਰਸ ਪਾਰਟੀ ਤੋਂ ਜਿੱਤ ਕੇ ਗਿਆ ਹੋਇਆ।
ਨਹੀਂ, ਕਾਂਗਰਸ ਪਾਰਟੀ ਨੇ ਵੀ ਉਹ ਉਹ ਵੀ ਕਲਾਕਾਰ ਹੀ ਸੀਗਾ, ਅਸੀਂ ਕਦੋਂ ਕਹਿੰਦੇ ਨਹੀਂ ਸੀਗਾ, ਪਰ ਨਹੀਂ, ਪਰ ਉਹ ਜਿਹੜੇ ਕੰਮ ਗਹਿਰੀ ਸਾਹਿਬ ਜਿਵੇਂ ਦੱਸ ਹੀ ਚੁੱਕੇ ਆ ਕਿ ਕਲਾਕਾਰ ਤਾਂ ਕਲਾਕਾਰ ਹੀ ਹੈ ਨਾ। ਨਹੀਂ, ਉਹ ਉਹਨਾਂ ਨੂੰ ਨਹੀਂ ਕੋਈ ਐਡੀ ਗੱਲ ਵੀ ਉੱਥੇ ਪਾਰਲੀਮੈਂਟ ਵਿੱਚ ਕਿਹੜਾ ਜਾ ਕੇ ਖਾੜੇ ਲਾਉਣੇ ਆ, ਗੱਲ ਤਾਂ ਮੁੱਦਿਆਂ ਦੀ ਕਰਨੀ ਆ। ਜਦੋਂ ਕਿਸੇ ਬੰਦੇ ਨੂੰ ਉੱਥੋਂ ਦਾ ਬਾਰੇ ਪ- ਪਤਾ ਹੀ ਨਹੀਂ ਕੀ ਕਰਨਾ, ਕੀ ਬੋਲਣਾ, ਕੀ ਗੱਲਬਾਤ ਆ, ਪਰ ਨਹੀਂ, ਪਰ ਸਾਡੀ ਤਾਂ ਹਾਈ ਕਮਾਂਡ ਨੂੰ ਬੇਨਤੀ ਕਿ ਚੰਗਾ ਵਧੀਆ ਇਨਸਾਨ ਸਾਨੂੰ Faridkot ਦੇ ਵਿੱਚ ਦੇ ਕੇ ਤੇ ਆਪਣੀ ਜਿੱਤ ਪ੍ਰਾਪਤ ਕਰ ਸਕਦੀ ਆ। ਅੱਜ ਅਸੀਂ ਬਿਲਕੁਲ ਹਰੇਕ ਵਰਕਰ ਕਾਂਗਰਸ ਪਾਰਟੀ ਦੇ ਨਾਲ ਆ ਵਰਕਰ, ਔਰ ਸਾਰੇ ਜਿੰਨੇ ਅਸੀਂ ਪਿੰਡਾਂ 'ਚ ਵੇਖਿਆ, ਸ਼ਹਿਰਾਂ 'ਚ ਵੇਖਿਆ, ਕੋਈ ਚੰਗਾ ਵਧੀਆ ਕਾਂਗਰਸ ਪਾਰਟੀ ਦੇ ਹੱਕ 'ਚ ਲੋਕ ਨਿੱਤਰਦੇ ਆ ਤੇ ਪਰ ਪਾਰਟੀ ਨੂੰ ਫੈਸਲਾ ਕਰਨਾ ਚਾਹੀਦਾ ਕਿ ਵਧੀਆ ਲੀਡਰ ਸਾਨੂੰ ਦੇ ਕੇ ਭੇਜਣ ਤੇ ਅਸੀਂ ਜਿਤਾਈਏ।